ਐਂਟਰ ਕਰਾਂਗੇ। ਬਾਅਦ ਚ ਕੋਈ ਵੀ ਇਤਰਾਜ਼ ਨਾ ਕਰੇ ਵੀ ਸਾਡੀ ਟੀਮ ਐਂਟਰ ਨਹੀਂ ਕੀਤੀ। ਡੇਰਾ ਥਰਾਜ ਤੇ ਰੋੜੀ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਆ ਜਾਣ। ਜਗਾ ਰਾਮ ਤੀਰਥ ਤੇ ਰਾਮਾ ਪਿੰਡ। ਹੈਲੋ, ਰਾਮੇ ਦੀ ਟੀਮ ਜਿਹੜੀ ਪਹੁੰਚ ਚੁੱਕੀ ਹੈ, ਜਗਾ ਰਾਮ ਤੀਰਥ ਆ ਜਾਓ। ਲਓ, ਮੁਕਾਬਲਾ ਜਿਹੜਾ ਸਮਾਪਤ ਹੋ ਚੁੱਕਿਆ ਹੈ। ਚੱਲਦੇ ਹੋਏ ਮੁਕਾਬਲੇ ਚੋਂ ਲੈ ਵੀ ਰਾਜ, ਕਿਹੜੀ ਟੀਮ ਜਿੱਤ ਗਈ? ਅਸੀਰ, ਅਸੀਰ ਜਿੱਤ ਗਈ ਜੀ। ਕਰ ਲਓ ਨੋਟ ਮੰਗੇ ਬਾਈ, ਅਸੀਰ ਦੀ ਟੀਮ ਜਿਹੜੀ ਜੇਤੂ ਕਰਾਓ ਜੀ। ਨੋਟ ਕਰੋ, ਅਸੀਰ ਦੀ ਟੀਮ ਜਿਹੜੀ ਜੇਤੂ ਰਹੀ ਹੈ। ਅਸੀਰ ਦੀ ਟੀਮ ਜਿਹੜੀ ਜੇਤੂ ਰਹੀ ਹੈ ਚੱਲਦੇ ਹੋਏ ਮੁਕਾਬਲੇ ਚੋਂ। ਹੈਲੋ, ਅਸੀਰ ਟੀਮ ਨੇ ਜਿਹੜਾ ਮੁਕਾਬਲੇ ਤੇ ਡੇਰਾ ਥਰਾਜ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਆ ਜਾਣ, ਰੋੜੀ ਤੇ ਡੇਰਾ ਥਰਾਜ। ਇਧਰ ਸਾਡੇ ਕੋਲੇ ਅੱਖਾਂ ਤੋਂ ਮਨਾਖਾ ਬਲੌਰਾ ਬੱਗੂ ਵਾਲੀ ਪਿੰਡ ਤੋਂ ਆਇਆ ਹੈ। ਲੈ ਵੀ ਬਲੌਰੇ, ਅੱਜ ਤੇਰਾ ਗੇੜਾ ਲਵਾਵਾਂਗੇ ਉਦਾਂ ਹੀ ਸੰਗਤ ਨੂੰ ਕਹਿ ਕੇ। ਇੱਕ ਮਾਪਿਆਂ ਦਾ ਸਰਵਣ ਪੁੱਤ, ਅੱਖਾਂ ਤੋਂ ਦੀਂਹਦਾ ਨਹੀਂ ਪਰ ਇੱਕੋ ਸਹਾਰਾ ਮਾਪਿਆਂ ਦਾ। ਡਿੰਗ ਮੰਡੀ ਕੋਲੇ ਪਿੰਡ ਆ ਬੱਗੂ ਵਾਲੀ। ਬਹੁਤ ਲੰਮੇ ਸਮੇਂ ਤੋਂ ਕਬੱਡੀ ਦੇ ਮੈਦਾਨਾਂ ਨਾਲ ਜੁੜਿਆ ਸਾਡਾ ਬਲੌਰਾ। ਮੈਂ ਬੇਨਤੀ ਕਰੂੰਗਾ, 10, 20 ਜਿੰਨੀ ਤੁਹਾਡੀ ਸ਼ਰਧਾ ਹੈ, ਇਹ ਨੌਜਵਾਨ ਦਾ ਤੁਸੀਂ ਜ਼ਰੂਰ ਹੌਸਲਾ ਅਫਜ਼ਾਈ ਕਰਨੀ ਹੈ। ਲੈ ਵੀ ਬਲੌਰਾ, ਗੇੜਾ ਲਾ ਲਾ ਸੰਗਤ ਦੀ ਕਚਹਿਰੀ 'ਚ। ਸੰਗਤ ਰੱਬ ਹੈ, ਕਿਉਂਕਿ ਪ੍ਰਮਾਤਮਾ ਦਾ ਵਾਸਾ ਹੈ ਸੰਗਤ ਦੇ ਵਿੱਚ। ਜਦੋਂ ਵੀ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਦਾਨ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜਾ ਦਾਨ ਆ ਤੁਹਾਡਾ 70 ਗੁਣਾ ਫਲਦਾ। ਕਿਤੇ ਵੀ ਜਾਂਦੇ ਆ, ਭਾਵੇਂ 10, 20 ਤੁਹਾਡੀ ਜਿੰਨੀ ਸ਼ਰਧਾ ਹੈ, ਪਤਾ ਨਹੀਂ ਆਉਣ ਵਾਲਾ ਕਿਹੜਾ ਦੁੱਖ ਕੱਟਿਆ ਜਾਵੇ, ਉਹ ਪ੍ਰਮਾਤਮਾ ਨੇ ਕੀ ਬਖਸ਼ਿਸ਼ ਦੇਣੀ ਹੁੰਦੀ ਹੈ, ਉਹ ਵਾਹਿਗੁਰੂ ਦੇ ਰੰਗ ਹੈ। ਸੋ ਜਿੱਥੇ ਵੀ ਆਪਾਂ ਧਾਰਮਿਕ ਸਥਾਨਾਂ ਤੇ ਜਾਂਦੇ ਆ ਤੇ ਜ਼ਰੂਰ ਮਾਨ ਸਨਮਾਨ ਕਰਿਆ ਕਰੋ। ਮੈਂ ਗੁਜ਼ਾਰਿਸ਼ ਕਰਦਾ ਵੀ ਰੋੜੀ ਤੇ ਡੇਰਾ ਥਰਾਜ ਦੀਆਂ ਟੀਮਾਂ ਨਹੀਂ ਖੇਡਣਾ ਤੇ ਦੱਸੋ ਸਾਨੂੰ ਬਾਈ। ਰਾਮੇ ਦੀ ਟੀਮ ਆ ਗਈ ਹੈ, ਜਗਾ ਰਾਮ ਤੀਰਥ। ਰਾਮੇ ਦੀ ਟੀਮ ਪਹੁੰਚ ਚੁੱਕੀ ਹੈ, ਜਗਾ ਰਾਮ ਤੀਰਥ ਵਾਲੇ ਮੁੰਡੇ ਇਹ ਗਰਾਊਂਡ 'ਚ ਆਓ। ਰੋੜੀ ਤੇ ਡੇਰਾ ਥਰਾਜ, ਰੋੜੀ ਤੇ ਡੇਰਾ ਥਰਾਜ ਦੀਆਂ ਟੀਮਾਂ ਜਿਹੜੀਆਂ ਗਰਾਊਂਡ 'ਚ ਆ ਜਾਣ। ਕਿਸੇ ਸਿਆਣੇ ਭਲਵਾਨ ਨੇ ਗੱਲ ਕੀਤੀ ਸੀ, ਜਦੋਂ ਖਾੜੇ ਲੱਗਦੇ ਨਾ ਤੇ ਟਮਕ ਵੱਜਦੀ ਸੀ, ਟਮਕ ਖਾੜਿਆਂ ਦੇ ਵਿੱਚ। ਜੇ ਕੋਈ ਪਸ਼ੂ ਬਿਮਾਰ ਹੁੰਦਾ ਜਾਂ ਕੋਈ ਬਿਮਾਰ ਵਿਅਕਤੀ ਦੇ ਕੰਨਾਂ ਦੇ ਵਿੱਚੋਂ ਆਵਾਜ਼ ਪੈ ਜਾਂਦੀ ਸੀ, ਉਹ ਠੀਕ ਹੋ ਜਾਂਦੇ ਸੀ। ਇੰਨੀ ਕਿਰਪਾ ਮਾਲਕ ਦੀ ਭਲਵਾਨੀ ਦੀ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਰੋੜੀ ਦੀ ਟੀਮ ਆ ਗਈ ਹੈ ਬਾਈ। ਡੇਰਾ ਥਰਾਜ ਵਾਲਿਓ ਕਿੱਥੇ ਜੇ ਹੋ? ਬਾਟ ਵਾਲਿਓ, ਐ ਨਾ ਕਰੋ ਯਾਰ, ਸਾਨੂੰ ਸਿਸਟਮ ਆਪਦਾ ਗੱਡੀ ਚਲਾ ਲੈਣ ਦਿਓ। ਇੱਕ ਆ ਜਾਂਦੀ, ਇੱਕ ਆਉਂਦੀ ਨਹੀਂ। ਆ ਹੁੱਟਰ ਲਾ ਵੀ ਥਰਾਜ ਦੀ ਟੀਮ ਨਹੀਂ ਆਉਂਦੀ ਤਾਂ ਰੋੜੀ ਦੀ ਰੇਡ ਪਾਓ। ਨਾਲ ਰਾਮੇ ਦੀ ਟੀਮ ਆ ਗਈ, ਜਗੇ ਦੀ ਟੀਮ ਕਿੱਥੇ ਆ? ਰਾਮਾ ਆ ਗਈ ਹੈ।